अ, हमारा इंटीरियर का है और आर्किटेक्ट का भी है सर, और हमारा फर्नीचर का भी है। तो हम लोग दिल्ली से हैं, तो और हम पैन इंडिया करते हैं सर।
ਸਤਿ ਸ਼੍ਰੀ ਅਕਾਲ ਦੋਸਤੋ, welcome ਹੈ ਜੀ ਤੁਹਾਡਾ ਇੱਕ ਹੋਰ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਇਸ ਸਮੇਂ ਦੁਪਹਿਰ ਦੇ ਸਵਾ ਕੁ ਬਾਰਾਂ ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਖੜੇ ਹਾਂ ਜੀ Sector ਸਤਾਰਾਂ Chandigarh ਦੇ ਵਿੱਚ। ਇੱਥੇ ਲੱਗਿਆ ਹੋਇਆ ਜੀ ਐਕਸਪੋ ਮੇਲਾ। ਤਰੀਕ ਹੈਗੀ ਜੀ ਅੱਜ ਨੌਂ ਫਰਵਰੀ, ਦਿਨ ਐਤਵਾਰ ਹੈ, ਸਾਲ ਦੋ ਹਜ਼ਾਰ ਪੱਚੀ। ਸਾਹਮਣੇ ਇਸ ਜਗ੍ਹਾ ਤੋਂ ਕਾਰ ਪਾਰਕਿੰਗ ਦੀ ਐਂਟਰੀ ਹੈ ਤੇ ਇਹਦੇ ਸਾਹਮਣੇ ਸੜਕ ਕ੍ਰੋਸ ਕਰਕੇ ਮੇਲੇ ਦੀ ਜਿਹੜੀ ਐਂਟਰੀ ਹੈ ਉਹ ਗੇਟ ਸਾਹਮਣੇ ਦੇਖਣ ਨੂੰ ਮਿਲ ਜਾਂਦਾ ਹੈ। ਨੈਕਸਟ ਹੁਣ ਆਪਾਂ ਜਿਹੜੀ ਸਟੋਲ ਤੇ ਆਏ ਹਾਂ ਜੀ, ਕੰਪਨੀ ਨੇਮ ਲਿਖਿਆ ਹੋਇਆ ਐਸ ਐਸ ਕੇ। ਉੱਨੀ ਸੌ ਪੈਂਤੀ ਤੋਂ ਇਹ ਕੰਪਨੀ ਚੱਲ ਰਹੀ ਹੈ। ਇਹਨਾਂ ਦੇ ਜਿਹੜੇ ਪ੍ਰੋਡਕਟ ਹੈ ਉਹ ਆਪਾਂ ਦੇਖਦੇ ਹਾਂ, ਜਿਵੇਂ ਇਹਨਾਂ ਦੀ ਵਾਇਰਸ ਪਈਆਂ ਹੈ ਉਹ ਇੱਥੇ ਰੱਖੀਆਂ ਹੋਈਆਂ ਇਹਨਾਂ ਨੇ, ਵਾਇਰਸ ਪਈਆਂ ਸਾਰੀ, ਜਿਵੇਂ ਆਪਾਂ ਘਰੇ ਬਿਜਲੀ ਦਾ ਕੰਮ ਕਰਵਾਉਣਾ ਹੁੰਦਾ ਫਿਟਿੰਗ ਵਾਸਤੇ, ਤੇ ਸੁੱਚ ਵਗੈਰਾ ਜਿਹੜੇ ਹੈ ਉਹ ਆਪਾਂ ਦੇਖ ਸਕਦੇ ਹਾਂ, ਅਲੱਗ-ਅਲੱਗ ਡਿਜ਼ਾਈਨ ਦੇ ਜਿਹੜੇ ਸਵਿਚ ਹੈ ਇਹਨਾਂ ਕੋਲ ਰੱਖੇ ਹੋਏ ਆ। ਉਸ ਤੋਂ ਇਲਾਵਾ ਹੋਰ ਵੀ ਆਪਾਂ ਜਿਹੜੇ ਪ੍ਰੋਡਕਟ ਹੈ ਇਹਨਾਂ ਦੇ ਦੇਖਦੇ ਹਾਂ, ਚੈੱਕ ਕਰਦੇ ਹਾਂ। ਇਹ ਸਾਰਾ ਇਹ ਬੜਾ ਯੂਨੀਕ ਕਲੈਕਸ਼ਨ ਦੇ ਵਿੱਚ ਸਮਾਨ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦਾ। ਕਾਫੀ ਅੱਛੀ ਕੁਆਲਿਟੀ ਦੇ ਵਿੱਚ ਜਿਹੜੇ ਸਵਿਚ ਹੈ ਆਪਾਂ ਨੂੰ ਉਹ ਇੱਥੇ ਦੇਖਣ ਨੂੰ ਮਿਲ ਰਹੇ ਹੈ। ਹੁਣ ਜਿਹੜੇ ਆਪਾਂ ਸਵਿਚ ਦੇਖ ਰਹੇ ਹਾਂ, ਪੁਰਾਣੇ ਸਮੇਂ ਦੇ ਵਿੱਚ ਜਿਵੇਂ ਹੁੰਦੇ ਸੀਗੇ ਸਵਿਚ, ਕੁਝ ਉਸ ਤਰ੍ਹਾਂ ਦੇ ਸਵਿਚ ਹੈ, ਗੋਲਡਨ ਕਲਰ ਦੇ ਵੀ ਹੈਗੇ, ਜਿਵੇਂ ਆਪਾਂ ਦੇਖ ਸਕਦੇ ਹਾਂ। ਉੱਨੀ ਸੌ ਪੈਂਤੀ ਤੋਂ ਜਿਹੜੀ ਕੰਪਨੀ ਇਹ ਚੱਲ ਰਹੀ ਹੈ ਮਾਰਕੀਟ ਦੇ ਵਿੱਚ। ਤੇ ਜਿਹੜੇ ਹੁਣ ਆਪਾਂ ਇਹ ਸਵਿਚ ਦੇਖ ਰਹੇ ਹਾਂ, ਇਹ ਕੰਪਨੀ ਸੈਕਟਰ ਬਾਈ ਸੀ ਦੇ ਵਿੱਚ ਇਹਨਾਂ ਦਾ ਆਫਿਸ ਬਣਿਆ ਹੋਇਆ ਹੈ। ਉੱਥੇ ਵੀ ਜਾ ਕੇ ਆਪਾਂ ਜਿਹੜੇ ਪ੍ਰੋਡਕਟ ਇਹਨਾਂ ਦੇ ਦੇਖ ਸਕਦੇ ਹਾਂ। ਪੂਰੇ ਇਲੈਕਟ੍ਰਿਕ ਦਾ, ਇਲੈਕਟ੍ਰੋਨਿਕ ਦਾ ਸਮਾਨ ਪੂਰਾ ਆਪਾਂ ਨੂੰ ਮਿਲ ਜਾਂਦਾ ਹੈ। ਜਿਵੇਂ ਆ ਪੁਰਾਣੇ ਸਮੇਂ ਦੇ ਵਿੱਚ ਸਵਿਚ ਹੁੰਦੇ ਸੀਗੇ, ਕੁਝ ਉਸ ਤਰ੍ਹਾਂ ਦਾ ਵਿੰਟੇਜ ਸਮਾਨ ਵੀ ਤੇ ਨਵਾਂ ਲੇਟੈਸਟ ਜਿਹੜਾ ਸਮਾਨ ਸਮਾਨ ਹੈ ਨਵੀਂ ਟੈਕਨੀਕ ਦਾ, ਉਹ ਵੀ ਉੱਥੇ ਮਿਲ ਜਾਂਦਾ ਹੈ। ਇਸ ਤੋਂ ਬਾਅਦ ਨੈਕਸਟ ਜਿਹੜੀ ਸਟੋਲ ਦੇਖ ਰਹੇ ਹਾਂ ਆਪਾਂ, ਸਾਰਾ ਇਹ ਫਰਨੀਚਰ ਦਾ ਸਮਾਨ ਹੈ, ਹੈਂਡਮੇਡ ਸਮਾਨ ਹੈ। ਉੱਪਰ ਵੀ ਇਹਨਾਂ ਨੇ ਲਿਖਿਆ ਹੋਇਆ ਕਿ ਇੰਡੀਅਨ ਹੈਂਡੀਕ੍ਰਾਫਟ। ਇਹ ਸਾਰੇ ਜਿਹੜਾ ਸਮਾਨ ਆਪਾਂ ਦੇਖ ਰਹੇ ਹਾਂ ਲੱਕੜੀ ਦਾ ਬਣਿਆ ਹੋਇਆ ਹੱਥ ਦਾ ਸਮਾਨ ਹੈ ਤੇ ਬਾਈ ਉਹਨੇ ਭੋਪਾਲ ਤੋਂ ਆਏ ਹੋਏ, ਭੋਪਾਲ ਤੋਂ ਸਪੈਸ਼ਲ ਜਿਹੜਾ ਸਮਾਨ ਇੱਥੇ ਐਗਜ਼ੀਬਿਸ਼ਨ ਦੇ ਵਿੱਚ ਇਹਨਾਂ ਨੇ ਡਿਸਪਲੇ ਕਰਿਆ ਹੋਇਆ ਹੈ। ਇਹ ਸਮਾਨ ਆਪਾਂ ਘਰਾਂ ਦੇ ਵਿੱਚ ਜਿਵੇਂ ਡਰਾਇੰਗ ਰੂਮ ਹੁੰਦਾ ਉਹਦੇ ਵਿੱਚ ਡੈਕੋਰੇਸ਼ਨ ਦੇ ਵਿੱਚ ਰੱਖ ਸਕਦੇ ਹਾਂ। ਜਿਵੇਂ ਸੋਫਾ ਹੁੰਦਾ, ਸੋਫਾ ਵੀ ਇਹਨਾਂ ਨੇ ਰੱਖਿਆ ਹੋਇਆ ਅੱਗੇ। ਉਸ ਤੋਂ ਬਾਅਦ ਜਿਵੇਂ ਆਹ ਟੇਬਲ ਹੋ ਗਏ ਤੇ ਬੈੱਡ ਵਗੈਰਾ, ਸਾਰਾ ਇਹ ਸਮਾਨ ਆਪਾਂ ਘਰਾਂ ਦੇ ਵਿੱਚ ਬੈੱਡਰੂਮ ਜਾਂ ਡਰਾਇੰਗ ਰੂਮ ਦੇ ਵਿੱਚ ਡੈਕੋਰੇਸ਼ਨ ਡੈਕੋਰੇਸ਼ਨ ਵਾਸਤੇ ਰੱਖ ਸਕਦੇ ਹਾਂ। ਬਾਕੀ ਆਹ ਸਾਰੀਆਂ ਅਲਮਾਰੀਆਂ ਜਿਵੇਂ ਆਪਾਂ ਦੇਖ ਰਹੇ ਹਾਂ ਸਾਰੀਆਂ, ਇਹ ਵੀ ਲੱਕੜੀ ਦੀਆਂ ਬਣੀਆਂ ਹੋਈਆਂ ਅਲਮਾਰੀਆਂ। ਜਿਹੜੀ ਹੁਣ ਆਪਾਂ ਸਟੋਲ ਦੇਖ ਰਹੇ ਹਾਂ ਜੀ, ਇਹਨਾਂ ਦਾ ਆਫਿਸ ਗਿਆਰਾਂ ਫੇਸ ਮੋਹਾਲੀ ਦੇ ਵਿੱਚ ਹੈ ਤੇ ਇਹਨਾਂ ਕੋਲ ਜਿਹੜੇ ਕੁਝ ਪੈਸਟੀਸਾਈਡ ਦੇ ਪ੍ਰੋਡਕਟ ਹੈ, ਜਿਵੇਂ ਆਪਾਂ ਨੇ ਘਰਾਂ ਦੇ ਵਿੱਚ ਕੋਕਰੋਚ ਜਾਂ ਚੂਹਾ ਭਜਾਉਣਾ ਹੋਵੇ, ਕੁਝ ਉਸ ਤਰ੍ਹਾਂ ਦਾ ਸਮਾਨ ਪ੍ਰੋਡਕਟ ਇਹਨਾਂ ਦੇ ਵਿੱਚ ਮਿਲ ਜਾਂਦਾ ਹੈ। ਤੇ ਜਿਹੜਾ ਇਹ ਪ੍ਰੋਡਕਟ ਹੈ, ਜਿਵੇਂ ਆਪਾਂ ਚੂਹਾ ਕਹਿੰਦੇ ਕਿ ਮਰਨਾ ਨਹੀਂ ਚਾਹੀਦਾ, ਤਾਂ ਇਹ ਖਾ ਕੇ ਚੂਹਾ ਘਰ ਤੋਂ ਬਾਹਰ ਚਲੇ ਜਾਂਦਾ ਹੈ।
लुधियाना बेस्ड हमारी कंपनी है सर। इसमें पच्चीस के वी का, थर्टी के के वी का सर्वो, लीनियर सर्वो है। वोल्टेज एक सौ सत्तर से डिज़ाइन हुआ हुआ है सर। इसमें high cut, low cut, bypass ती, ती, तीनों चीज़ें दी हुई हैं हमने। बाकी अब कस्टमर का लोड पर डिपेंड करता है कि क्या लोड है, उसके हिसाब से हम कस्टमर को डिज़ाइन करते हैं सर। वो जो आपकी कैपेसिटी हो तो उस उसके हिसाब से डिज़ाइन हो जाता है।
ਲੁਧਿਆਣਾ में कहाँ ਸਰ ਕੰਪਨੀ ਆਪ?
ये लुधियाना में कौन सा एड्रेस है?
ਸਰ, ਏ ਵਨ ਕੀ ਬੈਕ ਸਾਈਡ।
ए वन की बैक साइड पे,
ਠੀਕ ਹੈ, ਦਿੱਲੀ ਵਾਲਾ ਰੋਡ।
दिल्ली।
ਹੁਣ ਇਸ ਸਟਾਲ ਤੇ ਆਪਾਂ ਦੇਖ ਰਹੇ ਹਾਂ ਕਿ ਹੋਮ ਡੈਕੋਰੇਸ਼ਨ ਦਾ ਸਮਾਨ ਇਹਨਾਂ ਕੋਲ ਕਾਫੀ ਯੂਨੀਕ ਕੁਆਲਿਟੀ 'ਚ ਪਿਆ ਹੈ। ਰੇਂਜ ਦੇ ਵਿੱਚ ਬੇਸ਼ੱਕ ਕਾਫੀ ਮਹਿੰਗਾ, ਪਰ ਇਹਦੀ ਕੁਆਲਿਟੀ ਬਹੁਤ ਯੂਨੀਕ ਹੈ। ਇਸ ਤੋਂ ਨੈਕਸਟ ਜਿਹੜੀ ਆਪਾਂ ਸਟਾਲ ਦੇਖ ਰਹੇ ਹਾਂ ਜੀ, ਸਜੈਂਟਾ ਕੰਪਨੀ ਦੀ ਲੱਗੀ ਹੋਈ ਹੈ ਤੇ ਜਿਹੜਾ ਹੁਣ ਇਹਨਾਂ ਦਾ ਸਮਾਨ ਹੈ, ਖੇਤੀਬਾੜੀ ਦੇ ਵਿੱਚ ਪੈਸਟੀਸਾਈਡ ਦੇ ਵਿੱਚ ਵੀ ਸਮਾਨ ਆਉਂਦਾ, ਤੇ ਇਸ ਤੋਂ ਇਲਾਵਾ ਹੁਣ ਜਿਵੇਂ ਘਰਾਂ 'ਚ ਘੁਣ ਵਗੈਰਾ ਲੱਗ ਜਾਂਦਾ, ਉਸ ਵਾਸਤੇ ਵੀ ਜਿਹੜਾ ਪ੍ਰੋਡਕਟ ਹੈ, ਸਮਾਨ ਇਹਨਾਂ ਕੋਲ ਆਪਾਂ ਲੈ ਸਕਦੇ ਹਾਂ। ਬਾਈ ਜੀ, ਆਪਣਾ ਆਫਿਸ ਐਡਰੈਸ ਕਿੱਥੇ ਕੰਪਨੀ ਦਾ?
ਇੱਥੇ ਡਿਸਟ੍ਰੀਬਿਊਟਰ ਨੈਟਵਰਕ ਦੇ ਥਰੂ ਕੰਮ ਕਰਦੇ ਹਾਂ ਅਸੀਂ, ਅੰਬਾਲੇ ਆਪਣਾ ਡਿਸਟ੍ਰੀਬਿਊਟਰ ਪਾਰਕ ਐਨਵਾਇਰਮੈਂਟ।
ਠੀਕ ਹੈ ਜੀ, ਠੀਕ ਹੈ।
आ, हम लोग एवरेस्ट कंपनी से हैं। हमारा एवरेस्ट का सारा door closer, door hardware, locks, आपके टावर बोल्ट्स, हिंजेस सारे आते हैं। हमारा office Mohali phase eight B industrial area में है और हमारे डिस्ट्रीब्यूटर मनी माजरा में सिटी सेल्स के नाम से है। आपके सामने पूरी रेंज है हमारी, जिसमें हमारे डोर क्लोजर जो हम उन्नीस सौ इकहत्तर से बना रहे हैं, नाइनटीन सेवेंटी वन से ब्रांड है हमारा और ऑल ओवर इंडिया और एक्सपोर्ट हमारा माल हो रहा है सारा यहाँ से। अगर आपकी कोई भी क्वेरी रहती है तो मोहाली में हमारा ऑफिस है एंड मनी माजरा में डिस्ट्रीब्यूटर है सिटी सेल्स के नाम से हमारे।
मोहाली में कहाँ पे है sir?
Mohali phase eight B industrial area, plot number E two one nine, यहाँ हमारा मोहाली में फैक्ट्री है और हमारे जो डिस्ट्रीब्यूटर है सिटी सेल्स वो मनी माजरा में है, एन ए सी मनी माजरा में एट फोर्टी सिक्स उनका शोरूम नंबर है, मीना बाजार की बैक साइड पे।
ये कंपनी कितने साल पुरानी है सर?
हमारी कंपनी नाइनटीन सेवेंटी वन से है, उन्नीस सौ इकहत्तर से हमारा ब्रांड चल रहा है और सबसे पहले हमने डोर क्लोजर शुरू करे थे और पिछले दस साल से हम लोग सब आइटम्स के अंदर हैं।
ठीक है सर। हाँ जी।
अगर आपका कोई घर बन रहा है, कोई शॉप है, तो आपको कंप्लीट हार्डवेयर सोल्यूशन मिल जाएगा वहाँ से। प्रोडक्ट की क्वालिटी आप देख सकते हैं।
डोर लॉक्स काफ़ी वैरायटी में है।
हाँ, डोर लॉक सारे हैं हमारे पास। आपको इसके अंदर पूरी हेरिटेज रेंज मिल जाएगी, आपको पूरी मॉडर्न रेंज मिल जाएगी, आपको वुडन में मिल जाएंगे, आपको ये सारे वाइट मेटल के मिल जाएंगे। आजकल ब्लैक बहुत चल रहा है, ब्लैक की पूरी रेंज है हमारे पास। स्टेनलेस स्टील के लॉक्स है, सब तरह के से हैं। ये अभी हमारा बिल्कुल नया प्रोडक्ट लॉन्च हुआ है, हनुमान जी गदा बोलते हैं इसको हम। <laughs> तो ये अभी नई बिल्कुल हमने लॉन्च करी है इस एग्जीबिशन के अंदर।
इसमें तीन डिज़ाइन है सर, है ना आपके?
तीन तीन कलर हैं और तीन डिज़ाइन हैं, तीन साइज हैं अलग अलग से, तो आपके डोर्स के लिए।
ये भी डोर क्लोजर ही है ना सर?
हाँ, ये भी डोर हैंडल है, इसको हम हिरन के नाम से डियर बोलते हैं, तो ये डियर की शेप का है।
ठीक है सर। हाँ जी।
बाकी हमने अभी डिजिटल लॉक्स लॉन्च करे हैं।
ये हमारे डिजिटल लॉक्स हैं एवरेस्ट के।
ठीक है सर।
इसमें पूरा आपका फिंगरप्रिंट सिस्टम है, पासवर्ड है, मोबाइल एप्लीकेशन है, हर तरीके से आपको इसमें फीचर मिलेंगे।
ये लगभग किस रेंज में रहेगा सर?
ये अप्रॉक्सीमेटली बारह तेरह हज़ार रुपये की रेंज में पड़ेगा और कंपनी की फिटिंग इसमें करके देंगे हम लोग, सारा कुछ करके देंगे इसमें आपको, इंक्लूडेड है सब कुछ इसके अंदर जी।
इंक्लूडेड है।
बाकी हमारा किचन का हार्डवेयर भी आता है, ग्लास का हार्डवेयर भी आता है, तो सब प्रोडक्ट्स हम लोग कर रहे हैं।
ठीक है, thank you sir.
हाँ जी, thank you so much ji.
Hello sir, हमारा इंटीरियर का है और आर्किटेक्ट का भी है सर, और हमारा फर्नीचर का भी है। तो हम लोग दिल्ली से हैं, तो और हम पैन इंडिया करते हैं सर।
इनकी रेंज वगैरह मतलब कहाँ तक रहेगी?
हाँ जी
इनके प्रोडक्ट की कुछ रेंज के बारे में बता दो।
सर, रेंज ये हमारा वन पॉइंट ट्वेंटी फाइव का है, एक लाख पच्चीस हज़ार हमारा बेड का प्राइस है। और वो हमारा बॉनफायर है, वो आप देख सकते हैं
हाँ जी,
सर। इसकी रेंज है हमारी पूरी डेढ़ लाख की सर। और अगर आपको सिर्फ ये चाहिए तो ये सिर्फ एक लाख का है सर। हाँ जी हाँ जी
बोनफायर एक लाख है, ठीक है। और ऑफिस का एड्रेस कहाँ पे है और कॉन्टैक्ट उनका?
सर, ये आप कार्ड देख सकते हैं।
ਠੀਕ ਹੈ ਮੈਮ, thank you ma'am. ਤਾਂ ਇਹ ਸੀਗਾ ਜੀ ਆਪਣਾ ਅੱਜ ਦਾ ਵਲੋਗ ਵੀਡੀਓ, ਜਿਹਦੇ 'ਚ ਆਪਾਂ ਨੇ ਜਿਹੜਾ Sector ਸਤਾਰਾਂ ਦੇ ਵਿੱਚ ਮੇਲਾ ਲੱਗਿਆ ਹੋਇਆ ਸਾਰਾ ਦੇਖਿਆ ਤੇ ਸੱਤ ਫਰਵਰੀ ਨੂੰ ਮੇਲਾ ਸ਼ੁਰੂ ਹੋਇਆ, ਦਸ ਫਰਵਰੀ ਸੋਮਵਾਰ ਨੂੰ ਜਿਹੜਾ ਮੇਲਾ ਸਮਾਪਤ ਹੋ ਜਾਣਾ, ਸ਼ਾਮ ਨੂੰ ਛੇ ਵਜੇ ਤੱਕ ਲੱਗਣਾ। ਤੇ ਇੱਥੇ ਹੋਮ ਡੈਕੋਰੇਸ਼ਨ ਦੇ ਜਾਂ ਹੋਰ ਸਮਾਨ, ਜਿਵੇਂ ਆਪਾਂ ਘਰਾਂ ਦੇ ਵਿੱਚ ਮਾਡਰਨ ਘਰ ਬਣਾਉਣਾ ਹੋਵੇ, ਸਾਰਾ ਸਮਾਨ A to Z ਇੱਥੇ ਆਪਾਂ ਨੂੰ ਮਿਲ ਜਾਂਦਾ ਹੈ। ਅਲੱਗ-ਅਲੱਗ ਉਹਨਾਂ ਦੀ ਸਟਾਲਸ ਲੱਗੀਆਂ ਹੋਈਆਂ। ਇਸ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਅਗਲੇ ਵਲੋਗ 'ਚ ਮਿਲਦੇ ਹਾਂ ਜੀ। ਧੰਨਵਾਦ।